ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਨਵੀਆਂ ਸੀਮਾਵਾਂ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਗੜਬੜ ਪੈਦਾ ਕਰ ਰਹੀਆਂ ਨੇ। ਕੈਨੇਡੀਅਨ ਯੂਨੀਵਰਸਿਟੀ ਅਤੇ ਕਾਲਜਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਵਾਸਤੇ ਨਵੀਆਂ ਸਖਤ ਪਾਬੰਦੀਆਂ ਉਦਯੋਗ ਦੇ ਨਿਗਰਾਨਾਂ ਨੂੰ ਚਿੰਤਤ ਕਰ ਰਹੀਆਂ ਨੇ, ਜਿਨ੍ਹਾਂ ਨੇ ਚੇਤਾਵਨੀ ਦਿੱਤੀ ਹੈ ਕਿ ਪੋਸਟ ਸੈਕੰਡਰੀ ਬਾਰੇ ਨਿਰੰਤਰ ਅਨਿਸ਼ਚਿਤਤਾ ਪੜ੍ਹਾਈ ਅਤੇ ਰਹਿਣ ਦੇ ਇੱਕ ਆਕਰਸ਼ਕ ਸਥਾਨ ਵਜੋਂ canada ਦੀ ਸਾਖ ਨੂੰ ਨੁਕਸਾਨ ਪਹੁੰਚਾ ਸਕਦੀ ਹੈ। canada ਦਾ ਪੋਸਟ ਸੈਕੰਡਰੀ ਸੈਕਟਰ ਪਹਿਲਾਂ ਹੀ ਜਨਵਰੀ ਵਿੱਚ ਐਲਾਨੇ ਗਏ ਅੰਤਰਰਾਸ਼ਟਰੀ ਅਧਿਐਨ ਪਰਮਿਟ ਅਤੇ ਹੋਰ ਉਪਾਵਾਂ ਵਿੱਚ ਕਟੌਤੀ ਲਈ ਅਨੁਕੂਲ ਹੋ ਰਿਹਾ ਸੀ, ਜਦੋਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਬੁੱਧਵਾਰ ਨੂੰ ਕੈਪ ਤੇ ਹੋਰ ਸਖਤ ਐਲਾਨ ਕਰ ਦਿੱਤੇ ਨੇ। ਉਸ ਨੇ ਅਗਲੇ 2 ਸਾਲਾਂ ਲਈ 4,37,000 ਦੀ ਇਜਾਜ਼ਤ ਕਰ ਦਿੱਤੀ ਹੈ ਤੇ ਦਾਖਲੇ ਵਿੱਚ ਵਾਧੂ 10% ਲੋਕਾਂ ਨੂੰ ਘਟਾ ਦਿੱਤਾ, ਜਿਸ ਕਰਕੇ ਹੁਣ ਗ੍ਰੈਜੂਏਟ ਅਤੇ ਡਾਕਟਰੇਟ ਵਿਦਿਆਰਥੀ ਸ਼ਾਮਲ ਸਨ ਤੇ ਹੁਣ ਗ੍ਰੈਜੂਏਟ ਅਤੇ ਡਾਕਟਰੇਟ ਵਿਦਿਆਰਥੀ ਸ਼ਾਮਲ ਹਨ, ਜਿਨ੍ਹਾਂ ਨੂੰ ਪਹਿਲਾਂ ਛੋਟ ਦਿੱਤੀ ਗਈ ਸੀ। ਉਸ ਨੇ post graduate work permit programme ਲਈ ਸਖਤ ਯੋਜਨਾਵਾਂ ਸਖਤ ਯੋਗ ਉਸ ਨੇ post graduate work permit programme ਦੇ ਲਈ ਸਖਤ ਯੋਗਤਾ ਵੀ ਸ਼ਾਮਲ ਕੀਤੀ। ਸੁਧਾਰ ਦੀ ਗੁੰਜਾਇਸ਼ ਹੈ। ਮਿਲਰ ਨੇ ਘੋਸ਼ਣਾ ਤੋਂ ਬਾਅਦ CBCR ਦੀ ਪਾਵਰ ਤੇ ਰਾਜਨੀਤਿਕ ਵਿੰਗ ਵਿੱਚ ਇੱਕ ਇੰਟਰਵਿਊ ਦੌਰਾਨ ਇਹ ਗੱਲ ਆਖੀ ਹੈ ਕਿ ਮੈਨੂੰ ਪੂਰਾ ਭਰੋਸਾ ਨਹੀਂ ਹੈ ਕਿ ਸੰਸਥਾਵਾਂ ਨੇ ਆਪਣੇ ਭਰਤੀ ਅਭਿਆਸਾਂ ਨੂੰ ਅਨੁਕੂਲ ਬਣਾਇਆ, ਇਹ ਨੋਟ ਕਰਦੇ ਹੋਏ ਕਿ ਪ੍ਰੋਵਿੰਸਾਂ ਨੇ 2 ਸਾਲ ਦੌਰਾਨ ਪੋਸਟ ਸੈਕੰਡਰੀ ਸੰਸਥਾਵਾਂ ਨੂੰ ਨਾਕਾਫੀ ਵਿੱਤੀ ਸਹਾਇਤਾ ਪ੍ਰਦਾਨ ਕੀਤੀ ਹੈ। ਮਿਲਰ ਨੇ ਅੱਗੇ ਇਹ ਵੀ ਕਿਹਾ ਕਿ ਸੂਬਾਈ ਸਰਕਾਰ ਨੂੰ ਇਸ ਮੁੱਦੇ ਤੇ ਸਕੂਲਾਂ ਨਾਲ ਕੰਮ ਕਰਨ ਲਈ ਅਸਲ ਵਿੱਚ ਕਦਮ ਵਧਾਉਣ ਦੀ ਜ਼ਰੂਰਤ ਹੈ। ਫੈਡਰਲ ਸਰਕਾਰ ਦੀ ਇਸ ਵਿੱਚ ਇੱਕ ਭੂਮਿਕਾ ਹੈ, ਪਰ ਲੋਕਾਂ ਦੀ ਬੈਲੈਂਸ ਸ਼ੀਟ ਇਸ ਗੱਲ ਤੇ ਨਿਰਧਾਰਤ ਨਹੀਂ ਕੀਤੀ ਜਾ ਸਕਦੀ ਕਿ ਉਹਨਾਂ ਨੂੰ ਅੰਤਰਰਾਸ਼ਟਰੀ ਵਿਦਿਆਰਥੀ ਮਿਲੇ ਜਾਂ ਨਹੀਂ। ਇਹ ਇੱਕ ਲਗਜ਼ਰੀ ਹੈ, ਇਹ ਇੱਕ ਵਿਸ਼ੇਸ਼ ਅਧਿਕਾਰ ਹੈ ਅਤੇ ਜ਼ਰੂਰੀ ਤੌਰ ਤੇ ਅਧਿਕਾਰ ਨਹੀਂ ਹੈ। ਇਮੀਗ੍ਰੇਸ਼ਨ ਮੰਤਰੀ ਦੀ ਜਿੱਥੇ ਗੱਲ ਸੁਣਨ ਤੋਂ ਬਾਅਦ ਅੰਤਰਰਾਸ਼ਟਰੀ ਵਿਦਿਆਰਥੀ ਦੇ ਵਿੱਚ ਨਾਟਕੀ ਵਾਧਾ, ਪੋਸਟ ਸੈਕੰਡਰੀ ਦੇ ਲਈ 2018 ਤੋਂ 2023 ਤੱਕ 1.5 ਮਿਲੀਅਨ ਤੋਂ ਵੱਧ ਸਟੱਡੀ ਪਰਮਿਟ ਦਿੱਤੇ ਗਏ ਸਨ, ਵਧੇਰੇ ਜਾਂਚ ਦੇ ਅਧੀਨ ਆ ਗਏ। ਕੁਝ ਇਸ ਨੂੰ ਰਿਹਾਇਸ਼ ਅਤੇ ਸਿਹਤ ਸੰਭਾਲ ਲਈ ਤਣਾਅ ਦੇ ਨਾਲ ਜੋੜਦੇ ਨੇ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਉਚਿਤ ਸਹਾਇਤਾ ਦੀ ਘਾਟ ਉਹਨਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਪ੍ਰਸ਼ਨਾਤਮਕ ਪ੍ਰੋਗਰਾਮਾਂ ਵੀ ਜੋ ਸਾਹਮਣੇ ਨਿਕਲ ਕੇ ਆਏ ਨੇ। ਇੱਕ ਦੇਸ਼ ਦੇ ਤੌਰ ਤੇ ਕੋਈ ਸਵਾਲ ਨਹੀਂ ਹੈ। ਸਾਨੂੰ ਇਹ ਯਕੀਨ ਬਣਾਉਣ ਦੀ ਜ਼ਰੂਰਤ ਹੈ ਕਿ ਸਾਡੇ ਕੋਲ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਵਾਗਤ ਕਰਨ ਅਤੇ ਉਹਨਾਂ ਦਾ ਸਮਰਥਨ ਕਰਨ ਲਈ ਰਿਹਾਇਸ਼ ਅਤੇ ਬੁਨਿਆਦੀ ਢਾਂਚਾ ਅਤੇ ਸੇਵਾਵਾਂ ਮੌਜੂਦ ਨੇ। ਗੈਬਰੀਅਲ ਮਿਲਰ ਯੂਨੀਵਰਸਿਟੀ ਕੈਨੇਡਾ ਨੈਸ਼ਨਲ ਦੇ ਪ੍ਰਧਾਨ ਨੇ ਕਿਹਾ ਹੈ ਕਿ ਦੇਸ਼ ਭਰ ਦੀਆਂ 97 ਜਨਤਕ ਯੂਨੀਵਰਸਿਟੀਆਂ ਦੀ ਨੁਮਾਇੰਦਗੀ ਕਰਨ ਵਾਲੀ ਸੰਸਥਾ ਹੈ। ਹਾਲਾਂਕਿ ਉਪਮਾਵਾਂ ਨੇ ਆਟਵਾ ਵਿੱਚ ਭੁਚਾਲ ਵਾਂਗ ਯੂਨੀਵਰਸਿਟੀਆਂ ਨੂੰ ਮਾਰਿਆ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਟਿਊਸ਼ਨ ਘਰੇਲੂ ਵਿਦਿਆਰਥੀਆਂ ਨਾਲੋਂ 4 ਤੋਂ 5 ਗੁਣਾ ਵੱਧ ਹੈ। ਅਸੀਂ ਪੂਰੇ ਦੇਸ਼ ਵਿੱਚ ਯੂਨੀਵਰਸਿਟੀਆਂ ਵਿੱਚ ਬਜਟ ਘਾਟੇ 'ਚ ਦੇਖ ਰਹੇ ਹਾਂ ਕਿਉਂਕਿ ਕਿਊਬਕ, ਓਂਟਾਰੀਓ, ਮੈਰੀਟਾਈਮਸ ਮਿਲਰ ਨੇ ਇਹ ਗੱਲ ਆਖੀ ਹੈ। ਹਾਲਾਂਕਿ ਯੂਨੀਵਰਸਿਟੀਆਂ ਅਜੇ ਵੀ ਅਧਿਕਾਰਕ ਦਾਖਲੇ ਸੰਖਿਆਵਾਂ ਦੀ ਗਿਣਤੀ ਕਰ ਰਹੀਆਂ ਨੇ ਜੋ ਅਕਤੂਬਰ ਵਿੱਚ ਹੋਣ ਵਾਲੀ ਉਮੀਦ ਹੈ। ਮਿਲਰ ਨੇ ਕਿਹਾ ਕਿ ਹੁਣ ਤੱਕ ਅੰਕੜੇ ਦਰਸਾਉਂਦੇ ਨੇ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਦਾਖਲਾ ਉਮੀਦ ਨਾਲੋਂ ਵੀ ਘੱਟ ਹੋਵੇਗੀ। ਨਵੀਆਂ ਨੀਤੀਆਂ ਦੀ ਹਫੜਾ ਤਫੜੀ ਦੇ ਨਾਲ ਸੰਭਾਵਿਤ ਜੋ ਪ੍ਰਭਾਵਸ਼ਾਲੀ ਵਿਦਿਆਰਥੀਆਂ ਨੂੰ ਧੱਕਿਆ ਜਾਵੇਗਾ ਜੋ canada ਵਿੱਚ ਬਹੁਤ ਯੋਗਦਾਨ ਪਾਉਣਗੇ। ਇਹ ਅਸਲ ਵਿੱਚ canada ਨੂੰ ਉਹਨਾਂ ਲੋਕਾਂ ਦੀ ਕੀਮਤ ਚੁਕਾਉਣੀ ਪੈਂਦੀ ਹੈ ਜਿਨ੍ਹਾਂ ਨੂੰ ਸਾਨੂੰ ਡਾਕਟਰ ਬਣਨ, ਇੰਜੀਨੀਅਰਿੰਗ ਬਣਨ ਅਤੇ ਉਦਮੀ ਬਣਨ ਦੀ ਲੋੜ ਹੁੰਦੀ ਹੈ। ਇਹ ਗੱਲ ਉਹਨਾਂ ਵੱਲੋਂ ਆਖੀ ਗਈ ਹੈ। ਕਿਚਨਰ ਦੇ ਸਹਾਇਕ ਸੰਸਥਾਪਕ CEO Ontario ਆਧਾਰਿਤ ਅਪਲਾਈਬੋਰਡ, ਅੰਤਰਰਾਸ਼ਟਰੀ ਵਿਦਿਆਰਥੀ ਭਰਤੀ ਕਰਨ ਵਾਲਿਆਂ ਅਤੇ ਪੋਸਟ ਸੈਕੰਡਰੀ ਸੰਸਥਾਵਾਂ ਨੂੰ ਜੋੜਨ ਵਾਲਾ ਪਲੇਟਫਾਰਮ, ਮਿਤੀ ਬਾਰਸੀਰੀ ਨੇ ਕਿਹਾ ਹੈ ਕਿ canada ਦੀ ਵਿਸ਼ਵ ਵਿਆਪੀ ਸਾਖ ਅਸਲ ਵਿੱਚ ਬਹੁਤ ਤੇਜ਼ ਹੈ। ਬਸੀਰੀ ਦੇ ਅਨੁਸਾਰ ਅਸੀਂ ਇੱਕ ਦਹਾਕੇ ਤੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਪਹਿਲੀ ਪਸੰਦ ਰਹੇ, ਜੋ ਖੁਦ 2011 ਵਿੱਚ ਈਰਾਨ ਤੋਂ canada ਵਿੱਚ ਪੜ੍ਹਨ ਆਇਆ ਸੀ। ਹਾਲਾਂਕਿ canada ਅਮਰੀਕਾ ਤੋਂ ਯੂਕੇ ਤੋਂ ਬਾਅਦ ਤੀਜੇ ਸਥਾਨ ਦੇ ਉੱਪਰ ਆ ਗਿਆ। ਉਹ ਉਹਨਾਂ ਉਪਮਾਵਾਂ ਦੇ ਸਵਾਲ ਉਠਾਉਂਦਾ ਜੋ canada ਨੂੰ ਘੱਟ ਸਵਾਗਤਯੋਗ ਸਥਾਨ ਬਣਾਉਂਦੇ ਨੇ। ਉਦਾਹਰਨ ਦੇ ਲਈ ਪਤੀ ਪਤਨੀ ਨੂੰ ਨਿਰਾਸ਼ ਕਰਨ ਵਾਲੀ ਪਾਬੰਦੀਆਂ ਵਧੇਰੇ ਪਰਿਪੱਕ ਵਿਦਿਆਰਥੀਆਂ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਫਿਰ ਵੀ ਬਸੀਰੀ ਉਹਨਾਂ ਦਾ ਸਮਰਥਨ ਕਰਦਾ ਜੋ ਵਧੇਰੇ ਪਾਰਦਰਸ਼ਤਾ ਪ੍ਰਦਾਨ ਕਰਦੇ ਨੇ। ਉਹ ਕਹਿੰਦਾ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਦੀ ਆਮਦਨ ਦੀ ਲੋੜ ਨੂੰ ਦੁੱਗਣਾ ਕਰਨਾ canada ਦੀ ਅਸਲ ਲਾਗਤ ਨੂੰ ਬਿਹਤਰ ਢੰਗ ਨਾਲ ਦਰਸਾਉਂਦਾ, ਜਦੋਂ ਕਿ ਮਜ਼ਦੂਰਾਂ ਦੀ ਘਾਟ ਵਾਲੇ ਖੇਤਰਾਂ ਨਾਲ ਵਰਕ ਪਰਮਿਟਾਂ ਨੂੰ ਜੋੜਨਾ ਉਹਨਾਂ ਸੰਭਾਵਨਾ ਨੂੰ ਮਾਰਗਦਰਸ਼ਨ ਪ੍ਰਦਾਨ ਕਰਦਾ ਜੋ ਪੜ੍ਹਾਈ ਅਤੇ ਰਹਿਣਾ ਸਹਿਣਾ ਇੱਥੇ ਚਾਹੁੰਦੇ ਨੇ। ਇਸ ਲਈ ਜਨਤਕ ਕਾਲਜਾਂ ਨੂੰ ਰਾਸ਼ਟਰੀ ਮਾਪਦੰਡਾਂ ਦੇ ਅਨੁਸਾਰ ਆਪਣੇ ਲੇਬਰ ਮਾਰਕੀਟ ਅਲਾਈਨਮੈਂਟ ਨੂੰ ਸਾਬਤ ਕਰਨ ਦੀ ਲੋੜ ਹੈ। ਉਹਨੇ ਕਿਹਾ ਕਿ ਇਹ ਨੋਟ ਕਰਦੇ ਹੋਏ ਕਿ ਕਾਲਜ ਪਹਿਲਾਂ ਹੀ ਸਥਾਨਕ ਅਤੇ ਸੂਬੇ ਲੇਬਰ ਮਾਰਕੀਟ ਦੀਆਂ ਜ਼ਰੂਰਤਾਂ ਦੇ ਅਨੁਕੂਲ ਨੇ।
ਉਸਨੇ ਕਿਹਾ ਕਿ ਜਨਵਰੀ ਤੋਂ ਐਲਾਨੇ ਗਏ ਸੁਧਾਰਾਂ ਅਤੇ ਕਾਲਜ ਖਾਸ ਕਰਕੇ ਪੇਂਡੂ ਤੇ ਦੂਰ ਦੁਰਾਡੇ ਭਾਈਚਾਰਿਆਂ ਤੇ ਪਹਿਲਾਂ ਹੀ ਨੁਕਸਾਨਦੇਹ ਪ੍ਰਭਾਵ ਪਾਇਆ। ਉਹਨਾਂ ਨੇ ਪ੍ਰੋਗਰਾਮ ਵਿੱਚ ਕਟੌਤੀ ਕਰਨੀ ਪਈ ਹੈ ਤੇ ਉਸ ਨੂੰ ਜਿੱਥੇ ਹਾਇਰਿੰਗ ਫਰੀਜ਼ ਵਿੱਚ ਰੱਖੇ ਪਏ ਅਤੇ ਉਹਨਾਂ ਨੂੰ ਸਹੂਲਤ ਦੇ ਨਵੀਕਰਨ ਅਤੇ ਵਿਦਿਆਰਥੀਆਂ ਦੇ ਨਿਵਾਸਾਂ ਦੇ ਨਿਰਮਾਣ ਨੂੰ ਰੋਕਣਾ ਪਿਆ। ਕੈਨੇਡੀਅਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਨੀਤੀ ਦੀ ਖੋਜ ਕਰਨ ਵਾਲੇ ਐਬਸਫੋਰਡ ਦੇ BC University of Fraser Valley ਦੀ ਸਹਾਇਕ ਪ੍ਰੋਫੈਸਰ ਡੇਲ ਮੈਕਾਰਟਨੀ ਨੇ ਨੋਟ ਕੀਤਾ ਕਿ ਯੂਨੀਵਰਸਿਟੀਆਂ ਤੇ ਕਾਲਜ ਨਰਮ ਨਹੀਂ ਰਹੇ, ਇਸ ਲਈ ਉਹਨਾਂ ਨੂੰ ਇਹਨਾਂ ਨਾਟਕੀ ਤਬਦੀਲੀਆਂ ਨੂੰ ਧੂਰਾ ਤੇ ਅਨੁਕੂਲ ਬਣਾਉਣ ਵਿੱਚ ਸਮਾਂ ਲੱਗੇਗਾ। ਇਹ ਨੀਤੀਗਤ ਘੋਸ਼ਣਾਵਾਂ ਵਿੱਚੋਂ ਹਰ ਇੱਕ ਹੁਣੇ ਹੀ ਹੈ, ਜਿਵੇਂ ਕਿ ਥੋੜ੍ਹਾ ਜਿਹਾ ਮਤਲਬੀ ਹੋਣਾ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਥੋੜ੍ਹਾ ਜਿਹਾ ਬੇਰਹਿਮ ਹੋਣ ਦਾ ਇੱਕ ਤਰੀਕਾ ਹੈ, ਉਹਨਾਂ ਦੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਔਖਾ ਬਣਾਉਣ। ਇਸ ਲਈ ਥੋੜ੍ਹਾ ਜਿਹਾ ਔਖਾ ਬਣਾਉਣ ਲਈ ਉਹ ਨਾਗਰਿਕ ਬਣਨ ਲਈ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਆ ਬਣੇ ਰਹੋ aaj news wala ਦੇ ਨਾਲ।